ਉਸ ਨਸ਼ਾ ਮੁਕਤੀ ਦੇ ਵਿੱਚ ਇੱਕ ਬੰਦਾ ਸਮੈਕ ਨਾਲ ਡੱਕਿਆ ਹੋਇਆ ਤੇ ਉਹਦੇ ਹੱਥ ਵਿੱਚ ਤਖਤੀ ਸੀ, ਮੇਰੇ ਕੋਲ ਵੀਡੀਓ ਵੀ ਆ, ਕਿ ਨਾਅਰੇ ਲਾ ਰਿਹਾ। ਸਾਡੇ ਸਟੇਜ ਤੇ ਖੜਨ ਦੇ ਨਾਲ ਉੱਥੇ ਜਿਹੜੇ ਵੀਰ ਮੇਰੇ ਸੱਜਣ ਪ੍ਰੋਗਰਾਮ ਕਰਵਾ ਰਹੇ ਸੀ ਨਸ਼ਾ ਮੁਕਤੀ ਖਿਲਾਫ, ਉਹਨਾਂ ਬੰਦਿਆਂ ਨੂੰ ਇੰਨੀਆਂ ਮਿਰਚਾਂ ਲੱਗੀਆਂ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਨਾਵਾ ਸਾਹਿਬ, ਜਿਹੜੇ ਅੱਜ ਕੱਲ੍ਹ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਆਮ ਪਾਰਟੀ ਦਾ, ਉਹ ਵੀ ਉੱਥੇ ਸੀ। ਉਹ ਵੀ ਥੋੜ੍ਹਾ ਤੱਤਾ ਠੰਡਾ ਮੇਰੇ ਨਾਲ ਹੋਣ ਲੱਗੇ ਤੇ ਮੈਂ ਉਹਨੂੰ ਦੱਸਿਆ ਵੀ ਬਾਈ ਮੈਂ ਜਥੇਬੰਦੀ ਦਾ ਬੰਦਾ ਆਏ ਵੀ ਮੈਨੂੰ ਧੱਕਾ ਮੁੱਕੀ ਨਹੀਂ ਕਰਨੀ ਕਿਸੇ ਨੇ। ਉੱਥੇ ਮੁਲਾਜ਼ਮ ਸੀ, ਚਲੋ ਮੁਲਾਜ਼ਮਾਂ ਨੇ ਕੋਈ ਗੱਲ ਨਹੀਂ ਕੀਤੀ। ਸਰਕਾਰ ਸਾਂਝਿਆਂ ਦੀ, ਸਾਰਿਆਂ ਦੀ ਮਤਲਬ ਸਾਂਝੀ ਹੈ, ਕਿਸੇ ਦੇ ਪਿਓ ਦੀ ਸਰਕਾਰ ਨਹੀਂ ਹੈਗੀ।
ਲੋਕ ਹਿੱਤ, ਲੋਕਾਂ ਦੀ ਆਵਾਜ਼।
ਉਹ ਜਿਹੜਾ ਵਿਵਾਦ ਜਿਹਾ ਪਿਛਲੇ ਦਿਨ ਤੁਹਾਡੇ ਪਿੰਡ ਉੱਠਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਵਿਵਾਦ ਦੀ ਗੱਲ ਇਸ ਤਰ੍ਹਾਂ ਜੀ, ਐਮਐਲਏ ਸਾਹਿਬ ਦਾ ਹੁਕਮ ਸੀਗਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜੀ ਮੁਹਿੰਮ ਆ, ਇਹ ਸਰਪੰਚ ਰਾਜਵੀਰ ਤੇ ਪੀ ਆਈ ਪੀ ਹੀਰਾ ਸਿੰਘ ਇਹਨਾਂ ਨੇ ਮਿਲ ਕੇ ਬਾਪੂ ਮਦਾਰੀ ਦਾ ਜਿਹੜਾ ਹੈ ਇੱਕ ਸੈਮੀਨਾਰ ਕਰਵਾਇਆ ਗਿਆ ਸੀ, ਜਿਸ ਦੇ ਅੰਦਰ ਕਿਉਂਕਿ ਸਾਡਾ ਜਿਹੜਾ ਇਲਾਕਾ ਆ ਇਹ ਬਾਰਡਰ ਦਾ ਇਲਾਕਾ ਹੈ, ਨਸ਼ਾ ਜਿਹੜਾ ਇਹ ਖਤਮ ਨਹੀਂ ਹੋ ਸਕਦਾ। ਇਹ ਸਾਰੀ ਪੰਚਾਇਤ ਨੇ ਇਹ ਸੋਚਿਆ ਵੀ ਇਕੱਠ ਕਰਕੇ ਤੇ ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜਿਆ ਜਾਵੇ ਤਾਂ ਕਿ ਜਿਹੜੇ ਪਿੰਡ ਦੇ ਜੋ ਨੌਜਵਾਨ ਪੀੜ੍ਹੀ ਆ ਉਹ ਸੁਧਰ ਸਕੇ। ਤੇ ਜਿਹੜੀ ਰਹੀ ਆ ਪਿੰਡ ਦੀ ਗੱਲ, ਸਰਪੰਚ ਰਾਜਵੀਰ ਸਿੰਘ ਦੀ ਗੱਲ, ਇਹਨਾਂ ਨੇ ਪਿੰਡ ਦਾ ਐਡਾ ਵਧੀਆ ਕੰਮ ਕੀਤਾ ਹੈ ਤੇ ਦੱਸਣਯੋਗ ਹੀ ਨਹੀਂ, ਕਿਉਂਕਿ ਜੋ ਗਲੀ ਜੋ ਸੜਕ ਬਿਲਕੁਲ ਓਰੀਜਨਲ ਤਰੀਕੇ ਦੇ ਨਾਲ ਬਣਾਈ ਹੈ ਤੇ ਵਧੀਆ ਕੰਮ ਚੱਲ ਰਿਹਾ ਹੈ। ਬਾਕੀ ਆਪਾਂ ਗੱਲ ਕਰੀਏ ਪੀ ਏ ਹੀਰਾ ਸਿੰਘ ਦੀ, ਅੱਜ ਤੱਕ ਨਾ ਉਹਨੇ ਤੇ ਨਾ ਸਰਪੰਚ ਰਾਜਵੀਰ ਨੇ ਕਿਸੇ ਦਾ ਵੀ ਪਿੰਡ ਦੇ ਵਿੱਚ ਪਰਚਾ ਨਹੀਂ ਕਰਵਾਇਆ। ਇੱਥੋਂ ਤੱਕ ਮੈਂ ਕਹਿ ਸਕਦਾ ਕਿ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਨੇ ਵੀ ਐਮਐਲਏ ਮੈਂ ਵੇਖੇ ਨੇ ਸਾਰੀਆਂ ਪਾਰਟੀਆਂ ਦੇ ਵਿੱਚ ਕਿਸੇ ਪਰਚੇ ਦੇ ਵਿੱਚ ਦਖਲ ਅਦਾਇਗੀ ਨਹੀਂ ਦਿੱਤੀ ਤੇ ਨਾ ਹੀ ਇਹਨਾਂ ਪਾਰਟੀਆਂ ਨੇ ਕਿਸੇ ਦੀ ਮੁਲਾਕਾਤ ਕੀਤੀ ਹੈ ਤੇ ਨਾ ਹੀ ਕਿਸੇ ਦੇ ਪਿੱਛੇ ਗਏ, ਨਾ ਥਾਣੇ ਨਾ ਕਿਤੇ ਅਦਾਲਤ ਦੇ ਵਿੱਚ। ਉਹ ਇਹਨਾਂ ਸਾਰਿਆਂ ਦਾ ਸਗੋਂ ਸਾਨੂੰ ਰਲ ਮਿਲ ਕੇ ਪਿੰਡ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਇਸ ਸਰਕਾਰ ਨੇ ਐਡਾ ਵੱਡਾ ਉਪਰਾਲਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਮਤਲਬ ਕੀ ਮਤਲਬ ਜਿਹੜਾ ਵਿਵਾਦ ਹੋਇਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਬਸ- ਅਹ ਜਿਹੜੇ ਵੀਰ ਨੇ ਮੰਨ ਲਓ ਵੀਡੀਓ ਪਾਈ ਆ ਨਾ, ਬਸੰਤ ਵੀਰ ਆ, ਵਧੀਆ ਵਾ, ਪਰ ਕਈ ਚੀਜ਼ਾਂ ਦੀ ਕਈ ਵਾਰ ਸਮਝ ਨਹੀਂ ਹੁੰਦੀ ਨੇੜਿਓਂ ਤੱਕ। ਇਹ ਜਿਹੜੀ ਮੰਨ ਲਓ ਮੁਹਿੰਮ ਚੱਲੀ ਆ ਨਾ, ਸਰਕਾਰ ਕੋਈ ਵੀ ਹੋਵੇ, ਆਪਣੇ ਪਿੰਡ ਲਈ ਕਰਨ ਦੀ ਆ, ਆਪਣੇ ਲਈ ਕਰਨ ਦੀ, ਕੋਈ ਵੀ ਹੋਵੇ, ਭਾਵੇਂ ਕਾਂਗਰਸ ਆ, ਅਕਾਲੀ, ਆਮ ਆ, ਜੇ ਆਪਾਂ ਨੂੰ ਯੋਗਦਾਨ ਦੇਣ ਦੇ ਤੇ ਆਪਾਂ ਉਹ ਚੀਜ਼ ਨੂੰ ਸਾਂਭ ਲਈਏ। ਜੇ ਉਹਨੂੰ ਆਪਾਂ ਕੰਪਨੀ ਦੇਵਾਂਗੇ ਨਾ ਤੇ ਹੋਰ ਉਹ ਦਾਇਰਾ ਵੱਧ ਜੂਗਾ ਤੇ ਆਪਾਂ ਇੱਕ ਦੂਜੇ ਨਾਲ ਰਲ ਕੇ ਇਹ ਚੀਜ਼ ਦਾ ਹੱਲ ਕੱਢ ਸਕਦੇ ਹਾਂ। ਤੇ ਜੇ ਇਹੋ ਜਿਹੀ ਥਾਂ ਤੋਂ ਆਪਾਂ ਫੇਰ ਵਿਵਾਦ ਬਣਾਤਾ, ਆਪਾਂ ਉਲਝੇ ਰਹੇ ਇਹੋ ਜਿਹੀਆਂ ਗੱਲਾਂ 'ਚ, ਤੇ ਉਹ ਫੇਰ ਸਮਾਂ ਲੰਘ ਜਾਣਾ। ਆਪਾਂ ਨੂੰ ਤਾਂ ਚਾਹੀਦਾ ਵਾ ਜੇ ਕੋਈ ਵੀ ਪਾਰਟੀ ਆ ਇੱਥੇ, ਅਕਾਲੀ ਦਲ ਅਕਾਲੀ ਦਲ ਵੀ ਆਏ ਨਾ, ਆ ਦੂਜੇ ਕਾਂਗਰਸ ਵੀ ਆਏ ਨਾ ਵੀ।
ਇਹ ਤੁਸੀਂ ਮਤਲਬ ਨੌਜਵਾਨ ਹੋ, ਤੁਹਾਨੂੰ ਲੱਗਦਾ ਵੀ ਨਸ਼ਾ ਅੱਗੇ ਨੂੰ ਘਟਿਆ ਜਾਂ ਵਧਿਆ? ਕੀ ਮਤਲਬ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਾ ਪਤਾ ਕੀ ਹੈ ਜੀ, ਨਸ਼ਾ ਹਰੇਕ ਥਾਂ ਤੇ ਸੌ ਤੋਂ ਨੱਬੇ ਪਰਸੈਂਟ ਹੋ ਗਿਆ ਵਾ, ਸੌ ਤੋਂ ਨੱਬੇ ਪਰਸੈਂਟ ਤਕਰੀਬਨ ਹੀ ਹੋ ਗਿਆ ਵਾ। ਇਹ ਨਹੀਂ ਵੀ ਆਪਾਂ ਕਹਿ ਸਕਦੇ ਵੀ ਪੰਜਾਬ 'ਚ ਜਾਂ ਇਹ ਸਰਕਾਰ ਕੀ ਕਰੂਗੀ? ਸਰਕਾਰ ਉੱਤੇ ਬਹਿ ਕੇ ਸਰਕਾਰ ਦਾ ਆਪਾਂ ਨੂੰ ਹੁਕਮ ਦੇ ਸਕਦੀ, ਮਤਲਬ ਆਪ ਆਪਦੇ ਜਿਹੜੇ ਨੁਮਾਇ ਜਿਹੜੇ ਥੱਲੇ ਉਹਨਾਂ ਦੇ ਅਫਸਰ ਆ, ਉਹਨਾਂ ਨੂੰ ਇਹ ਚੀਜ਼ ਦਾ ਕਹਿ ਸਕਦੇ ਵੀ ਤੁਸੀਂ ਇਹ ਚੀਜ਼ ਦਾ ਹੱਲ ਕਰੋ। ਪਰ ਜੇ ਉਹਨਾਂ ਤੋਂ ਨਹੀਂ ਪੂਰਾ ਉੱਥੋਂ ਤੱਕ ਪਹੁੰਚ ਆਉਂਦੀ ਤੇ ਆਪਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਮੁੰਡੇ ਦੀ ਜਿਹੜੀ ਤੁਸੀਂ ਗੱਲ ਕਰਦੇ ਨਾ, ਇਹਨੂੰ ਤਿੰਨ ਚਾਰ ਵਾਰੀ ਬਚਾਇਆ, ਆਪਦੇ ਕੋਲੋਂ ਪੈਸੇ ਲਾ ਕੇ ਇਹਨੂੰ ਬਚਾਉਂਦੇ ਰਹੇ। ਇਹੋ ਜਿਹੀਆਂ ਚੀਜ਼ਾਂ ਚਲੋ ਸੋਸ਼ਲ ਮੀਡੀਆ ਤੇ ਨਹੀਂ ਲੱਗਦੀਆਂ, ਪਹਿਲਾਂ ਹੈਗੀਆਂ ਹੋਣੀ। ਇਹ ਬੜੇ ਚਿਰ ਦਾ ਨਸ਼ਾ ਕਰਨ ਦਿਆ ਵਾ। ਹੋਰ ਵੀ ਬੜੇ ਮੁੰਡੇ ਆ ਜਿਹੜੇ ਨਸ਼ੇ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਬੜੀ ਵਾਰ ਇਲਾਜ ਉਹਦਾ ਕਰਾਇਆ, ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਕੱਢ ਜਾਂਦੇ ਨੇ, ਪਰ ਫੇਰ ਉਸੇ ਸਿਸਟਮ ਦੇ ਵਿੱਚ ਵੜਦੇ ਜਾਂਦੇ ਆ। ਇਹ ਤਾਂ ਚਾਹੀਦਾ ਨਾ ਵੀ ਆਪਾਂ ਇਕੱਲੀ ਮੰਨ ਲਓ ਕੈਂਪਾਂ ਦੇ ਵਿੱਚ ਸੁੱਟ ਕੇ ਇਹ ਚੀਜ਼ ਦਾ ਹੱਲ ਨਹੀਂ ਹੋਣਾ। ਵੀ ਹੱਲ ਨੂੰ ਆਪਾਂ ਪਹਿਲਾਂ ਜਾਣੀਏ ਤਾਂ ਸਹੀ, ਇਹ ਇਹ ਕਾਰਨ ਬਣ ਕੀ ਦਾ, ਕਿਹੜੀ ਗੱਲੋਂ ਨਸ਼ੇ ਨੂੰ ਲੋਕ ਜਾਣਦੇ ਆ, ਨਸ਼ੇ ਨੂੰ ਕ- ਜਾਣ ਕਿਹੜੀ ਗੱਲੋਂ ਦੇ ਆ, ਆਪਾਂ ਉਹ ਜੜ੍ਹ ਤੱਕ ਸਾਰੇ ਜਾਈਏ। ਸਾਰੇ ਜਾਵਾਂਗੇ ਤੇ ਆਪਾਂ ਇਕੱਠੇ ਹੋ ਕੇ ਕਿਸੇ ਚੀਜ਼ ਦਾ, ਕੋਈ ਚੀਜ਼ ਇੱਕ ਵੱਡੀ ਇੱਥੇ ਪਈ ਆ, ਇਕੱਲਾ ਬੰਦਾ ਕਿੱਥੋਂ ਚੁੱਕ ਲੂਗਾ? ਜੇ ਨਾਲ ਹੋਣਗੇ ਤਾਂ ਆਪਾਂ ਚੁੱਕ ਲਾਂਗੇ। ਇੱਕ ਦੂਜੇ ਦਾ ਸਾਥ ਦਿਓ, ਪਾਰਟੀ ਬਾਜੀ ਕੋਈ ਨਹੀਂ, ਭਾਵੇਂ ਕਿੰਨੀਆਂ ਵੀ ਪਾਰਟੀਆਂ ਹੋਣ। ਹੀਰੇ ਨੇ ਬਹੁਤ ਕੰਮ ਕੀਤਾ ਪਿੰਡ ਦਾ, ਬਹੁਤ ਕੰਮ ਕੀਤਾ, ਸਾਰੇ ਕਹਿੰਦੇ ਆ, ਸਾਰਿਆਂ ਤੋਂ ਸੁਣ ਲਿਓ, ਭਾਵੇਂ ਆਪੋਜੀਟ ਪਾਰਟੀ ਵੀ ਹੈ ਨਾ, ਕੋਈ ਦੱਸੂਗੀ ਵੀ ਹਾਂ ਕੰਮ ਕੀਤਾ ਹੈ, ਜੇ ਪਿੰਡ ਦੇ ਵਿੱਚ ਕੰਮ ਹੋਇਆ, ਇੰਨੇ ਚਿਰ ਦੇ ਵਿੱਚ ਇੰਨਾ ਕੰਮ ਹੋ ਗਿਆ ਵਾ। ਅਗਲੇ ਜਿਹੜੇ ਹੁਣ ਅ- ਜਿੰਨਾ ਟਾਈਮ ਰਹਿੰਦਾ ਵਾ, ਮੇਰੇ ਹਿਸਾਬ ਨਾਲ ਨਾ ਕੋਈ ਕੋਈ ਇੰਨੀ ਗਲੀ ਨਹੀਂ ਕਿਸੇ ਦੀ, ਕੋਈ ਨੁੱਕਰ ਨਹੀਂ ਰਹਿ ਜਾਣੀ ਵੀ ਜਿੱਥੇ ਕਿਸੇ ਦੇ ਘਰ ਤੱਕ ਸਾਰੀ ਸਫਾਈ ਤਾਂ ਸੜਕ ਨਹੀਂ ਪਹੁੰਚੀ, ਟਾਈਲਾਂ ਨਹੀਂ ਪਹੁੰਚੀਆਂ, ਕੋਈ ਵੀ ਚੀਜ਼ ਉਹ ਮੋੜਦਾ ਹੀ ਨਹੀਂ ਕਦੇ ਵੀ। ਜਦੋਂ ਘਰੇ ਜਾਂਦੇ ਨਾ ਦਿਨੇ, ਤੁਸੀਂ ਆ ਕੇ ਵੇਖ ਲਿਓ, ਛੇ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਉਹ ਸਾਰਾ ਉਹਦੇ ਘਰ ਭਰਿਆ ਰਹਿਣਾ। ਜਿਹੜਾ ਵੀ ਕੋਈ ਆਉਂਦਾ, ਕੋਈ ਸਾਰਿਆਂ ਦੀ ਗੱਲ ਸੁਣਦਾ, ਹਰੇਕ ਦੀ, ਭਾਵੇਂ ਕੋਈ ਪਾਰਟੀ ਦਾ ਹੈਗਾ ਜਾਂ ਨਹੀਂ ਹੈਗਾ।
ਅਹ ਸਰਪੰਚ ਜੀ, ਤੁਹਾਡੇ ਪਿੰਡ ਜਿਹੜਾ ਅਹ, ਕੁਝ ਦਿਨ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਇੱਕ ਕੈਂਪ ਲੱਗਾ ਸੀ, ਉਹਦਾ ਬੜਾ ਵਿਵਾਦ ਜਿਹਾ ਆਇਆ ਵੀ ਮਤਲਬ ਕੋਈ ਕਿਸਾਨ ਜਥੇਬੰਦੀ ਦੇ ਆਗੂ ਨੇ ਇੱਕ ਵੀਡੀਓ ਵਾਇਰਲ ਕੀਤੀ ਵੀ ਮਤਲਬ ਸਾਨੂੰ ਨਾ ਧਮਕੀਆਂ ਦਿੱਤੀਆਂ ਗਈਆਂ ਵੀ ਮਤਲਬ ਨਜਾਇਜ਼ ਪਰਚਾ ਕਰਾਉਂਦੀਆਂ, ਮਤਲਬ ਉਹ ਅਸਲ ਕਹਾਣੀ ਕੀ ਸੀ ਜੀ?
ਵੇਖੋ ਜੀ, ਤੁਹਾਨੂੰ ਪਤਾ ਹੀ ਆ, ਭਗਵੰਤ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਆ। ਨਸ਼ਾ ਵੇਖੋ ਆਪਣੇ ਵਿੱਚ ਘੱਟ ਤੋਂ ਘੱਟ ਵੀ ਮੇਰੀ ਸਮਝ ਹਿਸਾਬ ਨਾਲ ਪੰਦਰਾਂ ਵੀਹ ਸਾਲ ਹੋ ਗਿਆ ਵੀ ਜੇ ਸੁਣਦੇ ਨਸ਼ਾ ਪੈਦਾ ਹੋ ਚੁੱਕਾ ਆਪਣੇ ਤੋਂ, ਜਿਹੜਾ ਇੱਕ ਗਾਜਰ ਬੂਟੀ ਦੀ ਤਰ੍ਹਾਂ ਫੈਲਦਾ ਜਾਂਦਾ, ਜਿਹਦੇ ਨਾਲ ਆਪਣਾ ਨੁਕਸਾਨ ਹੋਣ ਡਿਆ, ਆਪਣੇ ਧੀਆਂ ਪੁੱਤਾਂ ਦਾ ਹੋਣ ਡਿਆ। ਸਾਡੇ ਭਰਾ ਨੇ, ਸਾਡੇ ਤੋਂ ਵੱਡੇ ਨੇ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਸੁਧਾਰਨ ਵਾਸਤੇ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਨਾ ਕਿ ਇਹ ਨਸ਼ਾ ਖਾਤਮੇ ਦੀ ਨਹੀਂ ਗੀ, ਇਹ ਸਾਥ ਦੀ ਆ, ਇੱਕ ਮਦਦ ਦੀ ਆ, ਇੱਕ ਹੈਲਪ ਦੀ ਆ। ਸਾਰੇ ਭੈਣ ਭਰਾਵਾਂ ਨੂੰ ਇਹੀ ਆਖਿਆ ਗਿਆ ਵੀ ਆਓ ਆਪਾਂ ਰਲ ਕੇ, ਜੇ ਕੋਈ ਨਸ਼ਾ ਕਰਨ ਦਾ ਆਦੀ ਆ, ਇਹ ਆਪਾਂ ਨੂੰ ਕੈਂਪ ਦੇ ਵਿੱਚ ਕਰਾਈਏ, ਸਰਕਾਰ ਵੱਲੋਂ ਫ੍ਰੀ ਇਲਾਜ ਹੋਊਗਾ। ਜਿਹੜਾ ਕੋਈ ਵੇਚਦਾ ਉਹਨੂੰ ਵਾਕੀਏ, ਜੇ ਨਹੀਂ ਹਟਦਾ ਤੇ ਆਪਾਂ ਫਿਰ ਜਿਸ ਤਰ੍ਹਾਂ ਸਰਕਾਰ ਦਾ ਤਰੀਕਾ ਉਸ ਹਿਸਾਬ ਨਾਲ ਉਹਨੂੰ ਹਟਾਈਏ।
ਇਹ ਜਿੱਦਾਂ ਤੁਹਾਡਾ ਇੱਕ ਹਲਕਾ ਖੇਮਕਰਨ ਦਾ ਤੇ ਦੇਸ਼ ਦਾ ਵੀ ਆਖਰੀ ਪਿੰਡ ਆ ਜਿਹੜਾ ਵੀ ਪਾਕਿਸਤਾਨ ਬਾਰਡਰ ਦੇ ਬਿਲਕੁਲ ਨਾਲ ਲੱਗਦਾ, ਜਿੱਥੇ ਮਤਲਬ ਡਰੋਨ ਦੇ ਰਾਹੀਂ ਨਸ਼ਾ ਵੱਡੀ ਪੱਧਰ ਤੇ ਆਉਂਦਾ, ਤੇ ਹੋ ਸਕਦਾ ਤੁਹਾਡੇ ਪਿੰਡ ਫਿਰ ਨਸ਼ੇ ਦੇ ਮਰੀਜ਼ ਵੀ ਜ਼ਿਆਦਾ ਹੋਣ।
ਵੇਖੋ ਜੀ, ਹੈ ਹੀ ਆ ਸਮਾਜ ਦੇ ਵਿੱਚ ਫਿਰ ਹੀ ਨਸ਼ਾ ਆਉਂਦੇ ਆ, ਕੋਈ ਘਰਾਂ ਦੇ ਵਿੱਚ ਥੋੜ੍ਹੀ ਜਿਹਾ ਪੈਦਾ ਹੁੰਦੇ ਆ।
ਸਾਰੇ ਕਿਤੇ ਹੀ ਆ।
ਆਪਣਾ ਗੁਆਂਢੀ ਦੇਸ਼ ਆ, ਉਹ ਨਿਕੰਮਾ ਹੈ, ਕੁਝ ਹਰਕਤਾਂ ਨੇ, ਉਹਦੀ ਬਦੌਲਤ ਹੀ ਆਪਾਂ ਇਹਨਾਂ ਗਲਤ ਕੰਮਾਂ ਦੇ ਕਰਕੇ ਇਸ ਨਸ਼ੇ ਦੀ ਜਿਹੜੇ ਦਲਦਲ ਦੇ ਵਿੱਚੋਂ ਲੰਘਣ ਦੇ ਆ।
ਉਹਦੇ ਵਿੱਚ ਨਾ ਉਹਨਾਂ ਇੱਕ ਇਹ ਵੀ ਦੋਸ਼ ਲਾਇਆ ਹੈ ਵੀ ਜਿਹੜੇ ਉਹ ਕੈਂਪ ਦੇ ਵਿੱਚ ਇੱਕ ਮੁੰਡਾ ਨਸ਼ਾ ਕਰਕੇ ਆਪਣੀ ਸਮੈਕ ਦਾ ਜਾਂ ਹੈਰੋਇਨ ਚਿੱਟੇ ਦਾ ਆਪਣੀ ਕਾਹਦਾ ਕਰਕੇ ਆ, ਉਹਨੂੰ ਬੈਨਰ ਵੀ ਫੜਾਏ ਗਏ ਵੀ ਮਤਲਬ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਵੀ ਮਤਲਬ ਇਹਨੂੰ ਸੈਂਟਰ ਦੇ ਵਿੱਚ ਦਾਖਲ ਕਰਾਇਆ ਜਾਵੇ।
ਇਹੀ ਤਾਂ ਜਾਗਰੂਕਤਾ ਪੈਦਾ ਕਰਨ ਦੇ ਵੀ ਨਸ਼ੇ ਵਾਲਿਆਂ ਨੂੰ ਇਕੱਠਿਆਂ ਕਰਦੇ ਵੀ ਆਓ ਭਰਾਓ, ਤੁਹਾਨੂੰ ਇਹ ਨਸ਼ੇ ਦੀ ਦਲਦਲ ਚੋਂ ਕੱਢੀਏ, ਤੁਹਾਨੂੰ ਕੈਂਪ ਦੇ ਵਿੱਚ ਛੱਡ ਕੇ ਆਉਣੇ ਆ, ਤੁਹਾਡਾ ਇਲਾਜ ਕਰਵਾਉਣੇ ਆ। ਇਹ ਨਹੀਂ ਗੱਲ ਵੀ ਨਹੀਂ ਗਾ ਨਸ਼ਾ ਨਹੀਂ ਗਾ, ਨਸ਼ਾ ਹੈਗਾ ਤੇ ਆਹ ਆਪਾਂ ਕੰਮ ਕਰਦੇ ਆ। ਜੇ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਕੰਮ ਕੀਤੇ ਹੁੰਦੇ, ਸਾਨੂੰ ਆਹ ਭੰਗੀ ਕਰਨ ਦੀ ਕੀ ਲੋੜ ਸੀ?
ਉਹਨੂੰ ਚਾਰ ਚਾਰ ਵਾਰਾਂ ਬਚਾਇਆ ਵੀਰ ਜੀ।
ਇਹ ਕਰਨ ਸਾਨੂੰ ਆਪਾਂ ਨੂੰ ਦੁਬਾਰਾ ਲੋਕਾਂ ਨੂੰ ਇਕੱਠੇ ਕਰਨ ਲਈ ਆਖਣ ਦੀ ਕੀ ਲੋੜ ਸੀ? ਅੱਜ ਤੋਂ ਪੰਦਰਾਂ ਸਾਲ ਪਹਿਲਾਂ ਤੋਂ ਲੈ ਕੇ ਨਸ਼ਾ, ਜਿਨ੍ਹਾਂ ਦੀਆਂ ਪੰਦਰਾਂ ਪੰਦਰਾਂ ਕਿੱਲੇ ਜ਼ਮੀਨਾਂ ਸੀ, ਉਹ ਪੰਦਰਾਂ ਕਨਾਲਾਂ ਦੇ ਆ ਗਏ ਆ।
ਨਹੀਂ ਫਿਰ ਇਹ ਵਿਵਾਦ ਕਿਹੜੀ ਗੱਲ ਤੋਂ ਬਣਿਆ, ਕੀ ਵਿਵਾਦ ਮਤਲਬ ਉੱਥੇ ਮਤਲਬ ਵਾਕਈ?
ਉਹ ਬਾਅਦ ਤਾਂ ਫਿਰ ਵੇਖੋ, ਜਿਹਨੂੰ ਨਹੀਂ ਗਾ ਕੋਈ ਚੰਗਾ ਲੱਗਦਾ, ਆਪੋਜੀਸ਼ਨਾਂ ਦੇ ਲੋਕੀ, ਜਿਹੜਾ ਮੇਰਾ ਵੀਰ ਉਹ ਆਂਦਾ ਸੀ, ਜਿਹਦਾ ਉਹਦਾ ਭਰਾ ਹੈ, ਆਪ ਦਾਰੂ ਕੱਢਦਾ ਫੜਿਆ ਗਿਆ, ਦਾਰੂ ਇਹ ਕੱਢਦੇ ਆ, ਵੇਚਦੇ ਆ, ਬੁਰਿਆਈਆਂ ਦੂਜਿਆਂ ਨੂੰ ਦਿੰਦੇ। ਅਸੀਂ ਤਾਂ ਫਿਰ ਵੀ ਇਹਨਾਂ ਅੱਗੇ ਹੱਥ ਪੱਲਾ ਜੋੜਦੇ ਹਾਂ, ਭਰਾਓ ਸਾਰੇ ਆਪਣੇ ਨਗਰ ਦਾ ਕੰਮ ਹੈ, ਪਿੰਡ ਦਾ ਕੰਮ ਹੈ, ਆਪਣਾ ਆਪਣੇ ਪਿੰਡ ਨੂੰ ਬਚਾ ਲਈ, ਪਿੰਡੋਂ ਪਿੰਡ ਮੁਹਿੰਮ ਹੀ ਚੰਗੀ ਹੈ। ਜੋ ਵੀ ਇੱਦਾਂ ਦੇ ਪ੍ਰੋਪਗੈਂਡੇ ਕਰਦਾ, ਕੋਈ ਸ਼ੋਭਾ ਵਾਲੀ ਗੱਲ ਨਹੀਂ ਗੀ, ਆਪਾਂ ਨੂੰ ਚੰਗੀ ਗੱਲ ਨਹੀਂ ਇਸ ਚੀਜ਼ ਨੂੰ ਆਉਂਦੇ, ਮਾੜੀ ਗੱਲ ਹੈ। ਜੇ ਵੈਸੇ ਹੀ ਕਿਸੇ ਦਾ ਨਿੱਜੀ ਪਰਸਨਲ ਹੈਗਾ, ਸਾਨੂੰ ਸਾਂਝੇ ਕੰਮਾਂ ਦੇ ਵਿੱਚ ਇਹ ਤਾਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਸਗੋਂ ਸਾਥ ਦੇਣਾ ਚਾਹੀਦਾ ਹੈ, ਭਾਵੇਂ ਕਿਸੇ ਵੀ ਪਾਰਟੀ ਦਾ ਬੰਦਾ, ਆਪਾਂ ਉਹ ਕਰ ਦਿੰਦੇ ਹਾਂ।
ਸਾਥ ਦੇਣਾ ਚਾਹੀਦਾ, ਸਾਰਿਆਂ ਨੂੰ ਹੀ ਸਾਥ ਦੇਣਾ ਚਾਹੀਦਾ ਵਾ ਜਿੰਨੇ ਵੀ ਹੈਗੇ।
ਇਹੋ ਜਿਹੇ ਮੈਂ ਸਰਪੰਚ ਹੋਣ ਦੇ ਨਾਤੇ ਵੀ ਮਤਾ ਪਾ ਕੇ ਦਿੰਦਾ ਵੀ ਮੈਂ ਕਦੀ ਵੀ ਕਿਸੇ ਸਮੈਕ ਵਾਲੇ ਬੰਦੇ ਦੇ, ਨਸ਼ੇ ਵਾਲੇ ਬੰਦੇ ਦੇ ਨਾਲ ਮਗਰ ਜਾਵਾਂਗੇ, ਨਾ ਉਹਦੀ ਜ਼ਮਾਨਤ ਕਰਾਵਾਂਗੇ, ਨਾ ਉਹਦੀ ਹਾਮੀ ਭਰਾਂਗੇ।
ਤੁਹਾਡਾ ਕੈਂਪ ਲੱਗਾ ਸੀ ਉਦੋਂ, ਉਹਦੇ ਵਿੱਚ ਤਾਂ ਮਤਲਬ ਦੋ ਚੇਅਰਮੈਨ, ਇੱਕ ਪੰਜਾਬ ਲੈਵਲ ਦਾ ਚੇਅਰਮੈਨ ਬਲਜੀਤ ਸਿੰਘ ਖਹਿਰਾ, ਇੱਕ ਜ- ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜੋਗਿੰਦਰ ਸਿੰਘ ਬਹਿੜਵਾਲ, ਪੰਥਕ ਆਗੂ ਜਥੇਦਾਰ ਸਤਨਾਮ ਸਿੰਘ ਮਨਾਵਾ ਤੇ ਮਤਲਬ ਬੀਡੀਪੀਓ ਵੀ ਹਾਜ਼ਰ ਸੀ ਉੱਥੇ। ਮਤਲਬ ਪੀਏ ਵਿਧਾਇਕ ਸਰਵਣ ਸਿੰਘ ਧੁੰਨ ਦੇ ਹੀਰਾ ਸਿੰਘ ਵੀ ਮਤਲਬ ਹਾਜ਼ਰ ਸੀ। ਇਹ ਵਾਕਿਆ ਹੀ ਹੀਰਾ ਸਿੰਘ ਨੇ ਉਹਨਾਂ ਨੂੰ ਕੋਈ ਧਮਕੀਆਂ ਦਿੱਤੀਆਂ ਜਾਂ ਕੋਈ ਇੱਦਾਂ ਦੀ ਗੱਲ ਹੋਈ ਜੀ ਉੱਥੇ?
ਇਹ ਗੱਲ ਨਹੀਂ ਕਿ ਇਹ ਗੱਲ ਹੈ- ਹੈਗੀ ਆ ਵੀ ਜੇ ਕੋਈ ਨਸ਼ਾ ਵੇਚਣੋਂ ਨਹੀਂ ਹਟਦਾ ਤਾਂ ਉਹਦੇ ਨਾਲ ਫਿਰ ਦੇਖਾਂਗੇ। ਇਹ ਗੱਲ ਮੈਂ ਵੀ ਕਰਦਾ ਹਾਂ, ਅਸੀਂ ਉਹ ਵਾਰਨਿੰਗ ਹੀ ਦਿੰਦੇ ਹਾਂ, ਨਸ਼ਾ ਕੋਈ ਵੇਚਦਾ ਨਾ, ਬੰਦੇ ਦਾ ਪੁੱਤ ਬਣ ਕੇ ਹਟ ਜੇ। ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਇਹ ਜਿਹੜੇ ਉਜਾੜਾ ਨਹੀਂ ਗਾ ਹੋਣ ਦੇਣਾ। ਅੱਗੇ ਬੜਾ ਨੁਕਸਾਨ ਹੋ ਚੁੱਕਾ। ਜੇ ਸਾਡੇ ਪਹਿਲੀਆਂ ਸਰਕਾਰਾਂ ਇੱਕ ਚੰਗੇ ਕੰਮ ਕੀਤੇ ਹੁੰਦੇ ਤਾਂ ਸਾਨੂੰ ਇਹ ਦੁਬਾਰਾ ਆਹ ਕਰਨ ਦੀ ਲੋੜ ਨਹੀਂ ਸੀ। ਉਹਨੇ ਤਿੰਨ ਸਾਲ ਵੇਖੋ ਜੀ ਸਰਕਾਰ ਬਣੀ ਨੂੰ ਹੋਏ ਆ, ਨਸ਼ਾ ਇੱਕ ਤੋਂ ਵੀਹ ਸਾਲ ਪਹਿਲਾਂ ਦਾ ਹੈ। ਕੀ ਇਹਨਾਂ ਲੈ ਕੇ ਆਂਦਾ ਨਸ਼ਾ?
ਇਹ ਜਿਸ ਤਰ੍ਹਾਂ ਉਹਨਾਂ ਨੇ ਨਾ ਮਤਲਬ ਅਹ, ਜਿਹੜੇ ਕਿਸਾਨ ਆਗੂ ਨੇ ਜਿਹੜੀ ਵੀਡੀਓ ਵਾਇਰਲ ਕੀਤੀ ਆ ਵੀ ਹੀਰਾ ਸਿੰਘ ਤੇ ਅਹ, ਮਤਲਬ ਸਿੱਧੇ ਇਲਜ਼ਾਮ ਲਾਏ ਵੀ ਧਮਕੀਆਂ ਦਿੱਤੀਆਂ ਇਹਨਾਂ ਨੇ ਮੈਨੂੰ ਨਜਾਇਜ਼ ਪਰਚਾ ਕਰਾਉਣ ਦੀਆਂ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਕਿ ਜੇ ਉਹ ਚੈਲੰਜ ਕਰਦਾ ਨਾ ਤੇ ਅਸੀਂ ਸਾਡੇ ਪਿੰਡ ਦਾ ਭਰਾ ਆ, ਵੀਰ ਆ, ਪੀਏ, ਅਸੀਂ ਸਮੁੱਚੀ ਪੰਚਾਇਤ ਸਮੁੱਚਾ ਨਗਰ ਅਸੀਂ ਉਹਦੇ ਨਾਲ ਆ। ਜੇ ਉਹਨਾਂ ਨੂੰ ਪਰਸਨਲ ਨਿੱਜੀ ਹੈਗੀ ਆ ਤਾਂ ਉਸ ਤਰ੍ਹਾਂ ਕੋਈ ਗੱਲ ਕਰ ਸਕਦਾ, ਜਿਹੜੀ ਇਸ ਤਰ੍ਹਾਂ ਵਿਵਾਦ ਦੀਆਂ ਗੱਲਾਂ ਬਣਾ ਕੇ ਕਰਨੀਆਂ। ਵੇਖੋ ਜੀ, ਮੰਡੀ ਬਣਾਤੀ ਆ ਘਰੋਂ ਬਣਾਈ ਆ, ਗਲੀਆਂ ਬਣਾਤੀਆਂ ਘਰੋਂ ਬਣਾਈਆਂ। ਚਲੋ ਸਰਕਾਰ ਹੀ ਬਣਾਉਂਦੀ ਹੈ ਨਾ, ਅੱਗੇ ਵੀ ਉਹੀ ਸਰਕਾਰਾਂ ਸੀ, ਉਹੀ ਪੰਜਾਬ ਸੀ, ਉਹੀ ਮੇਰੇ ਪਿੰਡ ਦੀ ਜ਼ਮੀਨ ਸੀ ਉਹਨੇ, ਅੱਗੇ ਕਿਉਂ ਨਹੀਂ ਬਣ ਗਿਆ? ਜੇ ਪ- ਪੈਸਾ ਤਾਂ ਪਹਿਲਾਂ ਵੀ ਆਉਂਦਾ ਸੀ, ਉਦੋਂ ਲੱਗਦਾ ਨਹੀਂ ਇਸ, ਹੁਣ ਜੇ ਲੱਗਣ ਲੱਗ ਪਿਆ ਤਾਂ ਪਤਾ ਨਹੀਂ ਇਹਨਾਂ ਲੋਕਾਂ ਦਾ ਕੀ ਢਿੱਡ ਪੀੜ ਹੁੰਦੀ ਆ।
ਨਾਲੇ ਪਰਚੇ ਦੀ ਗੱਲ, ਤਿੰਨ ਸਾਲ ਹੋ ਗਏ ਆ, ਅਸਲ 'ਚ ਪਰਚਾ ਅਜੇ ਤੱਕ ਨੇ ਉਹ ਪਿੰਡ 'ਚ ਕਿਹਦਾ ਕਰਾਇਆ ਅਜੇ ਤੱਕ?
ਹਾਂ।
ਜਾਂ ਕਿਸੇ ਕੋਈ ਪਿੰਡ ਦਾ ਬੰਦਾ ਕਵੇ ਵੀ ਹੀਰੇ ਨੇ ਕੋਈ ਹੁਣ ਕਿਸੇ ਦੇ ਖਿਲਾਫ ਕੋਈ ਨਜਾਇਜ਼ ਕਿਸੇ ਦਾ ਕਰਾਇਆ ਵਾ।
ਬਹੁਤ ਕੰਮ ਕੀਤਾ ਜੀ।
ਦੂਜੀ ਗੱਲ ਇਹ ਆ ਵੀ ਜੇ ਨਸ਼ੇ ਵਾਲੇ ਬੰਦੇ ਦੇ ਮਗਰ ਗਿਆ ਫਿਰ ਹੀਰੇ ਦਾ ਕਹਿਣ। ਇਹ ਗੱਲ ਇਹ ਗੱਲਾਂ ਕਰ ਲੈਣੀਆਂ ਬਹਿ ਕੇ ਅੰਦਰ ਵੜ ਕੇ ਉੱਥੇ। ਹੁਣ ਸਭ ਤੋਂ ਵੱਡੀ ਗੱਲ, ਜੇ ਉਹ ਨਸ਼ੇ ਵਾਲਾ ਬੰਦਾ ਆਇਆ ਵਾ, ਦੂਜੀ ਗੱਲ ਆਪਾਂ ਉਹਨੂੰ ਖਿਲਾ ਵੀ ਸਕਦੇ ਨਾ ਵੀ ਸਾ- ਜੇਕਰ ਆਪਣਾ ਜੇਕਰ ਆਪਣੀ ਕੋਈ ਗੱਲ ਹੁੰਦੀ ਵੀ ਅਸੀਂ ਨਸ਼ਿਆਂ ਵਿਰੁੱਧ ਕਰ ਰਹੇ ਹਾਂ ਤੇ ਨਸ਼ੇ ਵਾਲਾ ਬੰਦਾ ਨਾ ਆਉਣ ਦਿੰਦੇ, ਲੇਕਿਨ ਕੋਈ ਖੁੱਲ੍ਹ ਸੀ ਸਾਰਿਆਂ ਨੂੰ। ਉੱਥੇ ਆਇਆ, ਉਹਨੇ ਤਖਤੀ ਫੜੀ ਆ ਆਮ ਪਬਲਿਕ ਵਾਂਗੂ, ਉਹਦੀ ਵੀਡੀਓ ਜਾਣ ਬੁੱਝ ਕੇ ਬਣਾ ਕੇ ਨਾਲੇ ਉਹ ਮਸਕਰੀਆਂ ਕਰ ਰਿਹਾ, ਹੱਸ ਰਿਹਾ ਸੀ। ਉਹ ਕਿਹੜਾ ਮੁੰਡਾ ਜਿਹੜਾ ਵੀ ਐ ਸਰਕਾਰ ਦੇ ਯਾਨੀ ਕਿ ਆਏ ਤੇ ਨਸ਼ਾ ਕਰਨ ਲੱਗਾ? ਨਸ਼ਾ ਪਹਿਲਾਂ ਦਾ ਵਾ। ਚਲੋ ਆਪਾਂ ਨੂੰ ਜੇ ਕੋਈ ਚੰਗਾ ਕੰਮ ਉਦੋਂ ਕਰਦਾ ਤਾਂ ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਲੱਤਾਂ ਖਿੱਚਣੀਆਂ ਚਾਹੀਦੀਆਂ।
ਬਾਬੇ ਨੇ ਸਹੀ ਸਹੀ ਜਾਣਾ।
ਬਾਕੀ ਹਾਂਜੀ, ਤੇ ਇਹ ਆਪਾਂ ਤਾਂ ਇਹੋ ਕਹਿੰਦੇ ਆ ਵੀ ਹਾਂ, ਹੀਰੇ ਨੇ, ਜੇ ਹੀਰੇ ਦੀ ਗੱਲ ਕਰਦਾ, ਇੰਨਾ ਚਿਰ ਹੋ ਗਿਆ ਵਾ, ਕੋਈ ਪਿੰਡ ਦਾ ਬੰਦਾ ਆਖੇ ਵੀ ਕਿਹਦੇ ਖਿਲਾਫ ਉਹਨੇ ਨਜਾਇਜ਼ ਕੋਈ ਐਕਸ਼ਨ ਲਿਆ ਵਾ ਜਾਂ ਉਹਨੇ ਨਸ਼ੇ ਵਾਲੇ ਬੰਦੇ ਦਾ ਸਾਥ ਦਿੱਤਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਮੈਂ ਜਸਵੰਤ ਸਿੰਘ ਰਾਜੋਕੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ, ਇਕਾਈ ਰਾਜੋਕੇ ਦਾ ਪ੍ਰਧਾਨ।
ਵੀਰ ਜੀ, ਅੱਜ ਨਾ ਸਾਡੇ ਪਿੰਡ ਰਾਜੋਕੇ ਵਿੱਚ ਗੁਰਦੁਆਰਾ ਧੰਨ ਧੰਨ ਬਾਬਾ ਮਰਾਰੀ ਦਾਸ ਵਿਖੇ ਇੱਕ ਕੈਂਪ ਲਾਇਆ ਗਿਆ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮਤਲਬ ਕਿ ਮੁਕਤੀ ਦਾ ਲਾਇਆ ਗਿਆ ਵਾ। ਉੱਥੇ ਹੋਇਆ ਕੀ ਕਿ ਅਸੀਂ ਵੀ ਗਏ, ਜਦੋਂ ਸਾਨੂੰ ਪਤਾ ਲੱਗਾ, ਸਾਡੀ ਟੀਮ ਦੇ ਬੰਦੇ ਵੀ ਉੱਥੇ, ਅਸੀਂ ਤਕਰੀਬਨ ਛੇ ਸੱਤ ਅਸੀਂ ਬੰਦੇ ਗਏ ਤੇ ਤਿੰਨ ਅਸੀਂ ਉੱਠੇ। ਉਸ ਨਸ਼ਾ ਮੁਕਤੀ ਦੇ ਵਿੱਚ ਇੱਕ ਬੰਦਾ ਸਮੈਕ ਨਾਲ ਡੱਕਿਆ ਹੋਇਆ ਤੇ ਉਹਦੇ ਹੱਥ ਵਿੱਚ ਤਖਤੀ ਸੀ, ਮੇਰੇ ਕੋਲ ਵੀਡੀਓ ਵੀ ਆ, ਕਿ ਨਾਰੇ ਲਾ ਰਿਹਾ। ਅਸੀਂ ਜਥੇਬੰਦੀ ਦੇ ਬੰਦੇ ਤਿੰਨ ਫੜ ਕੇ ਉਹਨੂੰ ਸਟੇਜ ਤੇ ਲੈ ਗਏ। ਸਾਡੇ ਸਟੇਜ ਤੇ ਖੜਨ ਦੇ ਨਾਲ ਉੱਥੇ ਜਿਹੜੇ ਵੀਰ ਮੇਰੇ ਸੱਜਣ ਪ੍ਰੋਗਰਾਮ ਕਰਵਾ ਰਹੇ ਸੀ ਨਸ਼ਾ ਮੁਕਤੀ ਖਿਲਾਫ, ਉਹਨਾਂ ਬੰਦਿਆਂ ਨੂੰ ਇੰਨੀਆਂ ਮਿਰਚਾਂ ਲੱਗੀਆਂ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਨਾਵਾ ਸਾਹਿਬ, ਜਿਹੜੇ ਅੱਜ ਕੱਲ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਚਾਅ ਚੜਿਆ ਹੋਇਆ ਆਮ ਪਾਰਟੀ ਦਾ, ਉਹ ਵੀ ਉੱਥੇ ਸੀ। ਉਹ ਵੀ ਥੋੜਾ ਤੱਤਾ ਠੰਡਾ ਮੇਰੇ ਨਾਲ ਹੋਣ ਲੱਗੇ ਤੇ ਮੈਂ ਉਹਨੂੰ ਦੱਸਿਆ ਵੀ ਬਾਈ, ਮੈਂ ਜਥੇਬੰਦੀ ਦਾ ਬੰਦਾ ਆਏ ਵੀ ਮੈਨੂੰ ਧੱਕਾ ਮੁੱਕੀ ਨਹੀਂ ਕਰਨੀ ਕਿਸੇ ਨੇ। ਉੱਥੇ ਮੁਲਾਜ਼ਮ ਸੀ, ਚਲੋ ਮੁਲਾਜ਼ਮਾਂ ਨੇ ਕੋਈ ਗੱਲ ਨਹੀਂ ਕੀਤੀ, ਕਿਉਂਕਿ ਜਿਹੜੇ ਸਾਡੇ ਇੱਥੇ ਸਟਾਫ ਆ ਬਹੁਤ ਸੂਝਵਾਨ ਪੜ੍ਹਿਆ ਲਿਖਿਆ ਹੈ ਸਾਡੀ ਚੌਂਕੀ, ਉਹਨਾਂ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਬਾਕੀ ਕਿਹਾ ਕਿ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਬਾਕੀ ਜਿਹੜੇ ਮੇਰੇ ਸੱਜਣ ਸੀ ਪ੍ਰੋਗਰਾਮ ਕਰਵਾਉਣ ਵਾਲੇ, ਸਾਡੇ ਸਰਪੰਚ ਸਾਹਿਬ ਸੀ, ਜਿਹੜੇ ਸਾਡੇ ਪਿੰਡ ਦੇ ਮੇਨ ਬੰਦੇ ਹੀਰਾ ਸਿੰਘ ਪੀਏ, ਉਹਨਾਂ ਨੇ ਬਾਅਦ ਵਿੱਚ ਕੀ ਕੀਤਾ ਕਿ ਅਸੀਂ ਬਹਿ ਗਏ। ਸਾਨੂੰ ਕਹਿੰਦੇ ਆ ਕਿ ਜੇ ਤੁਸੀਂ ਬਹਿਣਾ ਤੇ ਬਹੋ, ਜੇ ਜਾਣਾ ਤੇ ਜਾਓ, ਕਿਉਂਕਿ ਅਸੀਂ ਤਾਂ ਬਹਿਣਾ ਸੀ। ਗੁਰਦੁਆਰਾ ਸਾਡਾ ਸਾਰਿਆਂ ਦਾ ਸਾਂਝਾ ਹੈ, ਸਰਕਾਰ ਸਾਂਝਾ ਦੀ ਸਾਰਿਆਂ ਦੀ ਮਤਲਬ ਸਾਂਝੀ ਹੈ, ਕਿਸੇ ਦੇ ਪਿਓ ਦੀ ਸਰਕਾਰ ਨਹੀਂ ਹੈਗੀ। ਜਦੋਂ ਕੋਈ ਸਰਕਾਰ ਬਣ ਜਾਂਦੀ ਹੈ, ਉਹ ਵੋਟ ਪਾਉਣ ਵਾਲੇ ਦੀ ਨਹੀਂ ਹੁੰਦੀ, ਦੂਜੇ ਦੀ ਵੀ ਨਾਲ ਹੁੰਦੀ ਆ। ਉੱਥੇ ਅਸੀਂ ਬਹਿ ਗਏ ਤੇ ਬਾਅਦ ਵਿੱਚ ਕੀ ਹੋਇਆ ਕਿ ਇਹਨਾਂ ਨੇ ਸਾਡੇ ਬਰਖਲਾਫ ਬੰਦਿਆਂ ਨੂੰ ਮਾਈਕ ਫੜਾ ਕੇ ਤੇ ਸਾਡੇ ਬਰਖਲਾਫ ਬੁਲਾਇਆ। ਸਭ ਤੋਂ ਪਹਿਲਾਂ ਤਾਂ ਮੈਂ ਉਸ ਜਥੇਬੰਦੀ ਦੇ ਵੀਰ ਨੂੰ ਪੁੱਛਣਾ ਚਾਹਣਾ ਤੇ ਵੀਰ, ਤੂੰ ਇੱਕ ਪਾਸੇ ਜਥੇਬੰਦੀ ਦਾ ਬੰਦਾ ਹੋ ਕੇ ਤੂੰ ਦੂਜੇ ਜਥੇਬੰਦੀ ਦੇ ਬੰਦਿਆਂ ਦੇ ਬਰ ਖਿਲਾਫ ਬੋਲਦਾ ਸੋਹਣਾ ਲੱਗਾ ਹੈ? ਤੈਨੂੰ ਉੱਥੇ ਕੋਈ ਸ਼ਰਮ ਨਾ ਆਈ? ਕੋਈ ਤੂੰ ਸ਼ਰਮ ਮਹਿਸੂਸ ਨਾ ਕੀਤੀ? ਇੱਕ ਪਾਸੇ ਤੁਸੀਂ ਕਹਿੰਦੇ ਜੇ ਕਿ ਅਸੀਂ ਸਰਕਾਰ ਨਾਲ ਟੱਕਰ ਲਾਈ ਹੈ ਜਥੇਬੰਦੀ ਨੇ, ਹੈਂ, ਦੂਜੇ ਪਾਸੇ ਤੁਸੀਂ ਸਾਡੇ ਉਲਟ ਸਰਕਾਰ ਦਾ ਮਾਈਕ ਫੜ ਕੇ ਸਰਕਾਰ ਦੇ ਟੱਟੂ ਬਣ ਕੇ ਤੁਸੀਂ ਬੋਲਦੇ ਜੇ, ਤੁਹਾਨੂੰ ਕੋਈ ਸ਼ਰਮ ਨਹੀਂ ਗੀ? ਤੁਹਾਨੂੰ ਨਹੀਂ ਪਤਾ ਰਾਜੋਕਿਆਂ ਵਿੱਚ ਕਿੰਨਾ ਨਸ਼ਾ ਵਿਕਦਾ ਹੈ? ਤੁਹਾਨੂੰ ਕੋਈ ਸ਼ਰਮ ਨਾ ਉੱਥੇ ਆਈ? ਉਹਦੇ ਬਾਅਦ ਮੇਰਾ ਵੀਰ ਇੱਕ ਸਰਦਾਰ ਕੇਵਲ ਸਿੰਘ ਸਾਡਾ ਆਈ ਬੰਦਾ, ਜਦੋਂ ਕੰਮ ਪੈਂਦਾ ਤੇ ਫੋਨ ਸਾਨੂੰ ਖੜਕਦੇ ਆ, ਉਹ ਸਾਡੇ ਉਲਟ ਬੋਲਿਆ।
ਕੀ ਉਸ ਬੰਦੇ ਨੂੰ ਸ਼ਰਮ ਨਾ ਆਈ? ਉਸ ਬੰਦੇ ਨੂੰ ਨਹੀਂ ਪਤਾ ਪਿੰਡ ਵਿੱਚ ਕੀ ਬਣਦਾ, ਕੀ ਪਿੰਡ ਦਾ ਹਾਲ ਆ? ਭੈਣ ਚੋ ਸ਼ਰੇਆਮ ਚਿੱਟਾ ਪੁੜੀਆਂ ਨਾਲ ਵਿਕਣ ਡਿਆ ਏ। ਹੋ ਸਕਦਾ ਹੈ ਕਿ ਇੰਨੀ ਸਾਡੇ ਪਿੰਡ ਖੰਡ ਨਹੀਂ ਵਿਕਦੀ ਜਿੰਨੀ ਸਮੈਕ ਵਿਕਣ ਡਈ ਆ। ਉਸ ਬੰਦੇ ਨੂੰ ਮੈਂ ਪੁੱਛਣਾ ਚਾਹਣਾ ਹੈ, ਤੈਨੂੰ ਸ਼ਰਮ ਨਾ ਆਈ ਮੈਕ ਫੜ ਕੇ ਬੋਲਦੇ ਨੂੰ ਸਾਡੇ ਖਿਲਾਫ? ਉਦੋਂ ਬਾਅਦ ਜਿਹੜਾ ਸਰਪੰਚ ਸਾਹਿਬ ਦਾ ਭਰਾ ਬੋਲਿਆ ਕਿ ਸਰਪੰਚ ਸਾਹਿਬ, ਤੇਰਾ ਲਾਂਘਾ ਜਿਹੜੇ ਏਰੀਏ ਵਿੱਚ ਤੇਰਾ ਘਰ ਆ, ਜਿਹਦੀ ਤੂੰ ਲੰਘਦਾ, ਉੱਥੇ ਦਿਨ ਰਾਤ ਮੇਲਾ ਬਣਿਆ ਰਹਿੰਦਾ, ਤੈਨੂੰ ਕੋਈ ਪਤਾ ਨਾ ਲੱਗਾ ਤੈਨੂੰ ਉੱਥੇ ਕੀ ਬਣਦਾ ਵਾ ਪੁਲੋਂ ਵਾਲੇ ਪੁਲ ਤੇ ਹੈ? ਤੂੰ ਉਲਟਾ ਤੂੰ ਸਾਡੇ ਬਰਖਲਾਫ ਬੋਲਿਆ। ਉਦੋਂ ਬਾਅਦ ਸਰਦਾਰ ਹੀਰਾ ਸਿੰਘ ਪੀਏ, ਸਾਡੇ ਐਮਐਲਏ ਦਾ ਪੀਏ ਆ ਜਿਹੜਾ ਪਰਸਨਲ ਪੀਏ, ਉਸਨੇ ਮੈਕ ਫੜ ਕੇ ਜੋ ਜੋ ਬੋਲਿਆ ਉਹ ਦੱਸਣ ਯੋਗ ਨਹੀਂਗਾ। ਉਸਨੇ ਬੋਲਿਆ ਕਿ ਜੇ ਇਹ ਕਹਿੰਦੇ ਆ ਵੇਖਣਾ ਹੈ ਤੇ ਅਸੀਂ ਵੇਖ ਲਾਂਗੇ। ਹੀਰਾ ਸਿੰਘ ਜੀ ਪੀਏ ਸਾਹਿਬ, ਸ਼ਰੇਆਮ ਤੁਸੀਂ ਲਲਕਾਰਿਆ ਵਾ ਜਥੇਬੰਦੀ ਨੂੰ, ਤੇ ਸ਼ਰੇਆਮ ਮੈਂ ਹੁਣ ਜਥੇਬੰਦੀ ਦਾ ਬੰਦਾ ਹੋ ਕੇ ਤੁਹਾਨੂੰ ਲਲਕਾਰਦਾ ਹਾਂ। ਜਿੱਥੇ ਤੁਹਾਡੀ ਮਰਜ਼ੀ ਆ ਮੇਰਾ ਪਰਚਾ ਕਰਾ ਲਓ, ਜੋ ਤੁਸੀਂ ਕਰਾਉਣਾ ਹੈ ਕਰਾ ਲਓ। ਤੇਰੇ ਮਗਰ ਤਾਂ ਹੋਣਗੇ ਹਲਕੇ ਦੇ ਕਿੰਨੇ ਇੱਕ ਸੌ ਕਿੰਨੇ ਪਿੰਡ ਨੇ, ਮੇਰੇ ਮਗਰ ਤੇਈ ਜ਼ਿਲ੍ਹੇ ਆ, ਬਾਈ ਤੇਈ ਜ਼ਿਲ੍ਹੇ ਜਿੱਥੇ ਸਾਡੀ ਜਥੇਬੰਦੀ ਦਾ ਵਜੂਦ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ। ਵੀਰੇ ਤੇਰਾ ਅਜੇ ਤੱਕ ਜਥੇਬੰਦੀ ਨਾਲ ਵਾਹ ਨਹੀਂ ਪਿਆ, ਤੇਰੇ ਸਾਢੇ ਤਿੰਨ ਸਾਲ ਸੌਖੇ ਲੰਘ ਗਏ ਨੇ, ਪਰ ਜਿੱਦਣ ਤੇਰਾ ਜਥੇਬੰਦੀ ਨਾਲ ਵਾਹ ਪੈ ਗਿਆ, ਤੂੰ ਮੈਕ ਫੜ ਕੇ ਨਹੀਂ ਕਿਸੇ ਜਥੇਬੰਦੀ ਦੇ ਖਿਲਾਫ ਬੋਲਦਾ। ਤੂੰ ਅੱਜ ਬੋਲਿਆ, ਤੈਨੂੰ ਮੇਰਾ ਖੁੱਲਾ ਚੈਲੰਜ ਹੀ, ਤੂੰ ਉੱਥੇ ਸੌ ਬੰਦੇ 'ਚ ਬੋਲਿਆ ਨਾ, ਤੈਨੂੰ ਮੇਰਾ ਖੁੱਲਾ ਚੈਲੰਜ ਹੀ, ਮੇਰੀ ਟੀਮ ਦੇ ਕਿਸੇ ਬੰਦੇ ਨੂੰ ਹੱਥ ਲਾ ਕੇ ਵਿਖਾਵੀਂ, ਕਿਸੇ ਦਾ ਤੂੰ ਪਰਚਾ ਕਰਾ ਕੇ ਵਿਖਾਵੀਂ, ਕਿਸੇ ਨਾਲ ਵੇਖੀ ਤੂੰ ਕੀ ਵੇਖਦਾ ਹੈ। ਤੈਨੂੰ ਖੁੱਲਾ ਚੈਲੰਜ ਹੀ। ਤੂੰ ਅੱਜ ਬੋਲਿਆ ਨਾ ਮੈਕ ਫੜ ਕੇ, ਅਸੀਂ ਤੇਰੇ ਪਿੰਡ ਦਾ ਕਰਕੇ ਇੱਜ਼ਤ ਕਰਦੇ ਸਾਂ, ਕਦੀ ਤੇਰੇ ਵਰਖਲਾਫ ਨਹੀਂ ਸਾ ਬੋਲੇ, ਪਰ ਅੱਜ ਤੂੰ ਜੋ ਬੋਲਿਆ ਹੈ ਨਾ ਉਹ ਠੀਕ ਨਹੀਂ ਬੋਲਿਆ। ਜਿੱਥੇ ਤੇਰੀ ਮਰਜ਼ੀ, ਜੋ ਮਰਜ਼ੀ, ਤੈਨੂੰ ਮੇਰੇ ਵੱਲੋਂ ਖੁੱਲਾ ਚੈਲੰਜ, ਜੋ ਤੂੰ ਕਰਾ ਸਕਦਾ ਸਾਡਾ ਕਰਾ ਦੀ। ਸਾਡੀ ਟੀਮ ਦਾ ਵੀ ਤੈਨੂੰ ਪਤਾ ਹੈ, ਠੀਕ ਹੈ। ਅੱਗੇ ਵੀ ਤੂੰ ਦੋ ਤਿੰਨਾਂ ਕੰਮਾਂ ਸਾਡੇ ਨਾਲ ਜ਼ੋਰ ਲਾ ਕੇ ਵੇਖ ਲਿਆ, ਕੀ ਕਰ ਲਿਆ ਤੂੰ? ਅਸੀਂ ਆਪਦੀ ਜੁਰਤ ਨਾਲ ਕੰਮ ਕਰਵਾਏ, ਮੈਂ ਵੱਜ ਕੇ ਨਾ ਅਸੀਂ ਜਥੇਬੰਦੀ ਦੇ ਸਾਡੇ ਹੁੰਦੇ ਗਾਂਹ ਵੀ ਅਸੀਂ ਕਰਵਾਉਣੇ। ਜੋ ਤੂੰ ਕਰਨਾ ਕਰ ਲਈ। ਬਾਕੀ ਕੀ ਤੈਨੂੰ ਭੁੱਲ ਆ ਪਿੰਡ 'ਚ ਨਸ਼ਾ ਨਹੀਂ ਵਿਕਦਾ? ਹੂੰ ਤੈਨੂੰ ਕੋਈ ਲਾਲਚ ਹੋਊਗਾ ਕਿਸੇ ਚੀਜ਼ ਦਾ? ਸਾਨੂੰ ਕੋਈ ਲਾਲਚ ਨਹੀਂ, ਨਾ ਅਸੀਂ ਪੰਚਾਇਤੀ ਪੈਲੀ ਦਾ ਸਾਨੂੰ ਲਾਲਚ ਆ, ਨਾ ਸਾਨੂੰ ਕੋਈ ਕਿਸੇ ਪਾਸਿਓਂ ਪੈਸਾ ਇਕੱਠਾ ਕਰਨ ਦਾ ਲਾਲਚ ਆ, ਸਾਨੂੰ ਕੋਈ ਲਾਲਚ ਨਹੀਂ। ਸਾਨੂੰ ਤਾਂ ਇਹ ਦੁੱਖ ਆਉਂਦਾ ਹੈ ਕਿ ਬਣ ਕੀ ਡਿਆ ਸਾਡੇ ਪਿੰਡ ਵਿੱਚ। ਸਾਡੇ ਪਿੰਡ ਵਿੱਚ ਚੌਦਾਂ ਚੌਦਾਂ ਸਾਲ ਦੇ ਬੱਚੇ ਨਸ਼ਾ ਕਰਨ ਡਏ ਆ, ਪੰਦਰਾਂ ਪੰਦਰਾਂ ਸਾਲ ਦੇ ਨਸ਼ਾ ਕਰਨ ਡਏ ਆ, ਉਹਨਾਂ ਦੇ ਪਰਿਵਾਰ ਰੋਣ ਡਏ ਆ, ਧੀਆਂ ਭੈਣਾਂ ਰੋਣ ਡਈਆਂ ਨੇ, ਤੇ ਤੁਸੀਂ ਉਲਟਾ ਮਾਈਕ ਫੜ ਕੇ ਨਸ਼ਾ ਡੱਕਣ ਦੀ ਬਜਾਏ ਤੁਸੀਂ ਆਂਦੇ ਜੇ ਅਸੀਂ ਵੇਖ ਲਾਂਗੇ, ਅਸੀਂ ਵੇਖ ਲਾਂਗੇ। ਜਿੱਥੇ ਤੁਹਾਡੀ ਮਰਜ਼ੀ ਆ ਵੇਖ ਲਿਓ ਜੇ, ਅਸੀਂ ਤਾਂ ਬੋਲਾਂਗੇ ਹੀ ਜਦੋਂ ਸਾਨੂੰ ਕੁਝ ਲੱਗੂਗਾ ਕਿ ਤੁਸੀਂ ਗਲਤ ਕਰਦੇ ਜੇ। ਜੇ ਅਸੀਂ ਗਲਤ ਕਰਦੇ ਆ ਸਾਡੇ ਖਿਲਾਫ ਬੋਲੋ।
ਸਾਡੇ ਖਿਲਾਫ ਬੋਲੋ, ਤੁਹਾਨੂੰ ਖੁੱਲਾ ਚੈਲੰਜ ਆ, ਬੋਲੋ ਸਾਡੇ ਖਿਲਾਫ। ਜਦੋਂ ਤੁਹਾਨੂੰ ਲੱਗਦਾ ਵੀ ਪਿੰਡ 'ਚ ਅਸੀਂ ਕੋਈ ਗਲਤ ਕੰਮ ਕਰਦੇ ਆ, ਬੋਲੋ। ਹੈ ਅੱਜ ਤੁਸੀਂ ਮਾਈਕ ਫੜ ਕੇ ਬੋਲਦਾ, ਜਦੋਂ ਝੋਨੇ ਨੂੰ ਕੱਟ ਲੱਗਦੇ ਸੀ ਕਿਤੇ ਇੱਕ ਵਾਰੀ ਮੰਡੀ 'ਚ ਗਏ ਜੇ? ਜਦੋਂ ਪਰਾਲੀਆਂ ਦੇ ਲੋਕਾਂ ਦੇ ਪਰਚੇ ਹੋਏ ਕਿਤੇ ਇੱਕ ਵਾਰੀ ਚੌਂਕੀ ਗਏ ਜੇ? ਕਿਤੇ ਜਾ ਕੇ ਆਖਿਆ ਜੇ ਕਿ ਮੈਂ ਇਸ ਪਿੰਡ ਦਾ ਬੰਦਾ ਹਾਂ, ਮੈਂ ਐਮਐਲਏ ਦਾ ਮੌਜੂਦਾ ਪੀਏ ਆ? ਕੋਈ ਜਥੇਬੰਦੀ ਦੇ ਬੰਦੇ ਦੇ ਪਰਚੇ ਹੋਏ, ਕਿਤੇ ਸਾਰ ਲਈ ਜਾ ਕੇ? ਹੈਂ ਦੱਸ ਮੈਨੂੰ ਮੇਰਾ ਵੀਰ ਵੀ ਸਾਰ ਲਈ ਕਿਸੇ ਦੀ? ਦੱਸ ਮੈਨੂੰ, ਮੰਡੀ 'ਚ ਲੋਕ ਰੁਲ ਗਏ, ਸਵਾਂ ਨਾਲ ਲੋਕਾਂ ਨੂੰ ਕੱਟ ਲੱਗੇ ਲੱਖਾਂ ਨਾਲ, ਕਿਤੇ ਇੱਕ ਵਾਰੀ ਮੰਡੀ 'ਚ ਵੜਿਆ ਤੂੰ? ਹੂੰ ਤੇਰਾ ਵੀਰ ਅਜੇ ਕਿਸੇ ਜਥੇਬੰਦੀ ਨਾਲ ਪੰਗਾ ਨਹੀਂ ਪਿਆ, ਤੇਰਾ ਦੋਗਲੇ ਜਥੇਬੰਦੀਆਂ ਵਾਲਿਆਂ ਨਾਲ ਵਾਹ, ਜਿਹਨਾਂ ਨੂੰ ਆਪ ਠਾ ਠਾ ਕੇ ਮੈਕ ਫੜਾ ਕੇ ਤੇ ਸਾਡੇ ਖਿਲਾਫ ਬੁਲਾਉਣਾ ਹੈ। ਕੁਛ ਨਹੀਂ ਸਾਡਾ ਕੋਈ ਕਰ ਸਕਦਾ। ਰੱਬ ਨੂੰ ਜਾਣ ਦੇਣੀ ਆ, ਸੱਚੇ ਮਨੋਂ ਤੁਰੇ ਜਥੇਬੰਦੀ ਨਾਲ, ਸੱਚੇ ਮਨ ਨਾਲ ਜੁੜਾਂਗੇ। ਇਹ ਜਥੇਬੰਦੀ ਤੇਰੀ ਬਣਵਾਈ ਬਣੀ ਰਾਜੋਕਿਆਂ 'ਚ, ਸੱਚੀ ਜਥੇਬੰਦੀ ਤੇਰੀ ਬਣਵਾਈ ਬਣੀ, ਨਹੀਂ ਤੇ ਦੋਗਲੀਆਂ ਜਥੇਬੰਦੀਆਂ ਨਾਲ ਤੁਹਾਡਾ ਵਾਹ ਰਿਹਾ ਹੈ। ਤੁਸੀਂ ਜੋ ਚਾਹੁੰਦੇ ਸੀ ਕਰਦੇ ਸੀ, ਤੁਹਾਡੇ ਅੱਗੇ ਕੋਈ ਕੁੰਦਾ ਨਹੀਂ ਸੀ, ਪਰ ਅਸੀਂ ਤਾਂ ਕਹਾਂਗੇ ਗਲਤ ਹੋਊ ਤੇ ਮੇਰੇ ਵੀਰ ਅੜਾਂਗੇ। ਤੂੰ ਜੋ ਕਰਨਾ ਕਰ ਲਈ, ਤੈਨੂੰ ਖੁੱਲਾ ਚੈਲੰਜ ਹੀ। ਤੂੰ ਬੋਲਿਆ ਨਾ ਮੈਕ ਫੜ ਕੇ, ਤੈਨੂੰ ਵੀ ਮੇਰੇ ਵੱਲੋਂ ਖੁੱਲਾ ਚੈਲੰਜ ਹੀ, ਜਾਂ ਪਰਚਾ ਕਰਾ ਦੇ, ਜੋ ਮਰਜ਼ੀ ਜੋ ਤੂੰ ਕਰਵਾਉਣਾ ਕਰਵਾ ਦੇ, ਪਰ ਹੁਣ ਹੋਰ ਵੀ ਕੋਈ ਕਿਤੇ ਕਰਵਾਊ ਤੇ ਨਾਂ ਤੇਰਾ ਹੀ ਲੱਗੂ, ਠੀਕ ਆ, ਨਾਂ ਤੇਰਾ ਹੀ ਚੱਲੂ ਵੀ ਹੀਰੇ ਨੇ ਜੋ ਕਰਵਾਇਆ ਵਾ ਸਾਡੇ ਜਥੇਬੰਦੀ ਦੇ ਬੰਦਿਆਂ ਤੇ ਹੀਰੇ ਨੇ ਕਰਵਾਇਆ ਵਾ। ਮੇਰੀ ਟੀਮ ਦੇ ਪੱਚੀ ਬੰਦੇ ਆ ਰਾਜੋਕੇ ਵਿੱਚ, ਪੱਚੀਆਂ ਬੰਦਿਆਂ ਚੋਂ ਕਿਸੇ ਦਾ ਵਾਲ ਵੀ ਵਿੰਗਾ ਹੋ ਗਿਆ ਤੇ ਹੀਰਾ ਸਿਆਂ ਤੇਰੀ ਖੈਰ ਨਹੀਂ, ਤੈਨੂੰ ਪਤਾ ਲੱਗ ਜੂਗਾ ਕਿ ਮੈਂ ਕਿਹੜੀ ਜਥੇਬੰਦੀ ਨਾਲ ਵਾਹ ਪਾ ਲਿਆ। ਫੇਰ ਆਪਣੇ ਹੁਣ ਸਮਝ ਲਾ ਕਿ ਅੱਜ ਤੋਂ ਆਪਣੀ ਲਲਕਾਰ ਇੱਕ ਦੂਜੇ ਨੂੰ ਸ਼ੁਰੂ ਹੋਈ। ਅੱਗੇ ਤਾਂ ਆਪਾਂ ਆਮੋ ਸਾਹਮਣੇ ਹੁੰਦੇ ਨਹੀਂ ਸਾਂ, ਫੋਨਾਂ ਤੇ ਕੰਮ ਚੱਲਦੇ ਸੀ, ਤੂੰ ਸਾਡੇ ਕੰਮ ਡੱਕਦਾ ਸਾਂ, ਅਸੀਂ ਕਰਵਾਉਣੇ ਸਾਂ, ਪਰ ਹੁਣ ਪਤਾ ਲੱਗੂਗਾ ਵੀਰਿਆ, ਹੁਣ ਆਪਾਂ ਆਮੋ ਸਾਹਮਣੇ ਹੋਇਆ ਕਰਾਂਗੇ। ਆ ਭਾਜੀ ਜਿਹੜੀ ਅੱਜ ਤੂੰ ਚਾੜੀ ਆ ਨਾ ਮੈਕ ਫੜ ਕੇ ਬੋਲ ਕੇ ਵੇਖਾਂਗੇ, ਜਿੱਥੇ ਤੈਨੂੰ ਜਿੱਥੇ ਜਿੱਥੇ ਵੀ ਤੇਰਾ ਜੀ ਕਰਦਾ ਵੇ ਵੇਖ ਲਈ, ਸਾਨੂੰ ਕੋਈ ਲਾਲਚ ਨਹੀਂ ਕਿਸੇ ਚੀਜ਼ ਦਾ। ਅਸੀਂ ਤਾਂ ਇੱਕ ਦਾਲ ਫੁਲਕੇ ਦੇ ਵਣਜਾਰੇ ਆ, ਉਹ ਖਾਂਦੇ ਆ, ਅਸੀਂ ਕੋਈ ਨਸ਼ਾ ਨਹੀਂ ਵੇਚਦੇ। ਜਿਹੜੇ ਤੂੰ ਆਣਾ ਸਾਗੇ ਮੂੰਹ ਖੋਲਣੇ, ਸਾਡੇ ਮੂੰਹ ਨਾ ਖਲਾ ਬਾਈ, ਤੂੰ ਮੂੰਹ ਖੋਲ ਲਾ। ਸਾਰੇ ਪਿੰਡ ਨੂੰ ਵੀ ਪਤਾ ਵਾ ਮੇਰਾ ਵੀ ਮੈਂ ਕਿੰਨੇ ਕੁ ਨਸ਼ੇ ਵੇਚਦਾ ਏ, ਕਿੰਨਾ ਕੁ ਕੀ ਕਰਦਾ ਏ, ਜੋ ਵੀ ਆ ਸਾਰੇ ਪਿੰਡ ਨੂੰ ਪਤਾ ਵਾ। ਬਾਕੀ ਲੋਕ ਤਾਂ ਪਿੰਡ ਵਾਸਤੇ ਚੰਗਾ ਸੋਚਦੇ, ਪਰ ਤੂੰ ਵੀਰੇ ਅੱਜ ਤੱਕ ਕੁਛ ਨਹੀਂ ਸੋਚਿਆ। ਹੈਂ ਕੰਧ ਕਰਵਾਈ ਤੂੰ ਸ਼ਰੇਆਮ ਕਰਵਾਤੀ ਗਲੀ ਦੇ ਵਿੱਚ, ਅਸੀਂ ਉਦੋਂ ਵੀ ਤੈਨੂੰ ਪਿੰਡ ਦਾ ਮਾਨ ਸਮਝ ਕੇ ਤੈਨੂੰ ਕੁਛ ਨਾ ਆਖਿਆ, ਅਸੀਂ ਚੁੱਪ ਕਰਕੇ ਬਹਿ ਗਏ ਵੀ ਕੋਈ ਗੱਲ ਨਹੀਂ, ਫਿਰ ਕੀ ਆ, ਖਰੇ ਕੋਈ ਪਿੰਡ ਦਾ ਚੰਗਾ ਕਰੂਗਾ। ਹੈਂ ਇੱਕੋ ਤੁਸੀਂ ਰੋਈ ਜਾਂਦੇ ਜੇ ਮੰਡੀ ਬਣਾਤੀ, ਮੰਡੀ ਬਣਾਤੀ, ਕੀ ਤੁਸੀਂ ਮੰਡੀ ਘਰੋਂ ਬਣਾਤੀ ਆ? ਅਸੀਂ ਸਰਕਾਰ ਨੂੰ ਟੈਕਸ ਨਹੀਂ ਦਿੰਦੇ? ਜੇ ਬੱਚਾ ਜੰਮਦਾ ਹੈ, ਜੰਮਦੇ ਨੂੰ ਲੀੜੇ ਪੈਂਦੇ ਆ, ਟੈਕਸ ਦਿੰਦਾ ਹੈ। ਜੇ ਬੰਦਾ ਮਰਦਾ ਹੈ ਨਾ ਹੀਰਾ ਸਿੰਘ ਜੀ, ਮਰਨ ਲੱਗਿਆਂ ਵੀ ਜਿਹੜੀ ਡੱਬੀ ਨਾਲ ਉਹਨੂੰ ਲਾਂਬੂ ਲੱਗਦਾ, ਟੈਕਸ ਦੇ ਕੇ ਮਰਦਾ ਏ। ਜਿਹੜਾ ਉੱਤੇ ਖੱਫਣ ਪੈਂਦਾ, ਟੈਕਸ ਦੇ ਕੇ ਮਰਦਾ ਏ। ਤੁਸੀਂ ਕੋਈ ਆਪਣੇ ਘਰੋਂ ਨਹੀਂਗਾ ਤੁਸੀਂ ਕੋਈ ਪੈਸਾ ਲਾ ਰਹੇ, ਤੁਸੀਂ ਸਾਡੇ ਤੇ ਅਹਿਸਾਨ ਨਹੀਂ ਕਰ ਰਹੇ ਜਿਹੜੀਆਂ ਸੜਕਾਂ ਬਣਾ ਰਹੇ ਜੇ।
ਤੇ ਤੁਸੀਂ ਆਪਦੀ ਜੇਬ ਚੋਂ ਕੋਈ ਅੱਜ ਤੱਕ ਰੁਪਈਆ ਲਾਇਆ ਕਿਸੇ ਵੀ ਤਾਂ ਮੈਨੂੰ ਦੱਸੋ। ਸਾਨੂੰ ਤੁਹਾਡਾ ਕੋਈ ਅਹਿਸਾਨ ਨਹੀਂਗਾ। ਸਾਡੇ ਪੈਸੇ ਚੋਂ ਹੀ ਤੁਹਾਡੀਆਂ ਸੈਲਰੀਆਂ, ਤੁਹਾਡੇ ਘਰ ਚੱਲਦੇ ਆ, ਤੁਹਾਨੂੰ ਕੋਈ ਭੁਲੇਖਾ ਨਾ ਰਹਿ ਜੇ। ਕਿਉਂਕਿ ਜਿਹੜੇ ਮੇਰੇ ਵੀਰ ਘੋਗਲ ਕੰਨੇ ਹੋ ਜਾਂਦੇ ਆ, ਸਾਨੂੰ ਨਹੀਂ ਪਤਾ ਉਹਨਾਂ ਨੂੰ ਕੀ ਕਾਣੋ ਆ, ਉਹ ਕਿਉਂ ਹੋ ਜਾਂਦੇ ਆ, ਉਹ ਹੋਏ ਰਹਿਣ। ਸਾਨੂੰ ਜਥੇਬੰਦੀ ਵਾਲਿਆਂ ਨੂੰ ਕੋਈ ਕਿਸੇ ਦੀ ਕਾਣੋ ਨਹੀਂ ਗੀ, ਨਾ ਅਸੀਂ ਤੁਹਾਡੇ ਤੋਂ ਕੋਈ ਕੰਮ ਲਈਏ, ਨਾ ਸਾਨੂੰ ਕੋਈ ਤੁਹਾਡੀ ਕਾਣੋ, ਠੀਕ ਆ। ਸਾਨੂੰ ਤਾਂ ਮਿਲਦੇ ਆ ਤੁਹਾਡੇ ਕਰਾਏ ਪਰਚੇ, ਉਹ ਤੁਸੀਂ ਡੰਗ ਮਾਰਨਾ ਏ ਤੇ ਮਾਰੋ, ਤੇ ਪਰ ਕਿਤੇ ਅੱਗੋਂ ਪਿੱਛੋਂ ਵੀ ਡੰਗ ਵੱਜ ਗਿਆ ਤੇ ਵੀਰਿਆ ਹੁਣ ਤੇਰੀ ਖੈਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।